Alrighty. ਤੁਹਾਨੂੰ ਸਭ ਨੂੰ ਪਤਾ ਹੈ, ਆਪਾਂ ਜਦੋਂ ਬਰੀਥ ਕਰਦੇ ਹਾਂ, ਨੱਕ ਰਾਹੀਂ ਸਾਹ ਲੈਣਾ, ਮੂੰਹ ਰਾਹੀਂ ਸਾਹ ਬਾਹਰ ਕਰਨਾ ਹੈ। ਠੀਕ ਜੀ? ਨੱਕ ਰਾਹੀਂ ਸਾਹ ਲਿਆ, ਟੰਮੀ ਫੁੱਲ ਗਈ, ਮੂੰਹ ਰਾਹੀਂ ਬਾਹਰ ਕੀਤਾ ਸਾਹ, ਟੰਮੀ ਅੰਦਰ ਚਲ ਗਈ। ਠੀਕ? Alright. Okay, so ਅੱਜ ਦੀ ਇਸ ਮੈਡੀਟੇਸ਼ਨ ਦੇ ਵਿੱਚ, ਅੱਜ ਦੀ ਇਸ ਬਰੀਥਿੰਗ ਪ੍ਰੈਕਟਿਸ ਦੇ ਵਿੱਚ ਆਪਾਂ ਸਾਰੇ ਜਣੇ we are going to visit a portal. Okay? ਅੱਜ ਆਪਾਂ portal ਵਿਜ਼ਿਟ ਕਰਾਂਗੇ, ਕੱਲ ਨੂੰ ਆਪਾਂ ਇੱਕ ਵਾਰੀ ਫਿਰ ਤੋਂ ਕਰਾਂਗੇ। ਔਰ ਜਿਨ੍ਹਾਂ ਜਿਨ੍ਹਾਂ ਨੂੰ ਅੱਜ ਦੇ ਇਸ portal ਦੇ ਵਿੱਚ ਜੋ ਆਪਾਂ ਕਰਨਾ ਹੈ, ਤੁਸੀਂ ਉਹਨੂੰ ਮਿਲ ਲਿਆ, ਮੁਬਾਰਕ ਹੋਣੇ ਤੋਂ। ਜੇ ਅੱਜ ਨਾ ਹੋਇਆ, ਕੱਲ ਨੂੰ ਵੀ ਹੋ ਜਾਊਗਾ, don't you worry. Okay? ਚਲਿਏ, ਨੱਕ ਦੇ ਰਾਹੀਂ ਸਾਹ ਲੈਣਾ ਸ਼ੁਰੂ ਕਰੋ, ਮੂੰਹ ਦੇ ਰਾਹੀਂ ਸਾਹ ਬਾਹਰ। ਇੱਕ ਵਾਰੀ ਫਿਰ ਤੋਂ ਨੱਕ ਦੇ ਰਾਹੀਂ ਸਾਹ ਲਓ ਐਂਡ ਮੂੰਹ ਦੇ ਰਾਹੀਂ ਸਾਹ ਨੂੰ ਬਾਹਰ ਕਰੋ। ਮੈਂ ਹੁਣ ਤੁਹਾਨੂੰ ਰਿਪੀਟ ਨਹੀਂ ਕਰੂੰਗੀ ਸਾਹ ਦੇ ਬਾਰੇ ਵਿੱਚ। ਹੁਣ ਤੁਸੀਂ ਸਭ ਨੇ ਯਾਦ ਰੱਖਣਾ ਹੈ ਕਿ ਮੈਂ ਚਾਹੇ ਤੁਹਾਨੂੰ ਦੱਸਾਂ ਜਾਂ ਨਾ ਦੱਸਾਂ, ਤੁਹਾਡਾ ਸਾਹ ਨੱਕ ਦੇ ਰਾਹੀਂ ਆਏਗਾ, ਮੂੰਹ ਦੇ ਰਾਹੀਂ ਬਰੀਥ ਆਊਟ ਕਰੋਗੇ, ਕਿਉਂਕਿ ਮੈਂ ਹੁਣ ਤੁਹਾਨੂੰ ਬਾਕੀ ਦੀਆਂ ਜਿਹੜੀਆਂ ਡਾਇਰੈਕਸ਼ਨਸ ਨੇ, ਮੈਂ ਤੁਹਾਨੂੰ ਉਹ ਦੇਣੀਆਂ ਸ਼ੁਰੂ ਕਰੂੰਗੀ। ਠੀਕ ਹੈ ਜੀ? ਓਕੇ, ਚਲਿਏ। ਸੋ ਨੱਕ ਦੇ ਰਾਹੀਂ ਸਾਹ ਲੈਂਦੇ ਹੋਏ ਡੂੰਘਾ ਸਾਹ ਤੇ ਮੂੰਹ ਦੇ ਰਾਹੀਂ ਸਾਹ ਬਾਹਰ ਕਰਦੇ ਹੋਏ ਆਪਣੀਆਂ ਅੱਖਾਂ ਦੇ ਅੱਗੇ ਨੰਬਰ 3 ਲੈ ਕੇ ਆਓ। ਨੰਬਰ 3, ਨੰਬਰ 3, ਨੰਬਰ 3। ਮੂੰਹ ਦੇ ਰਾਹੀਂ ਸਾਹ ਬਾਹਰ ਕਰਦੇ ਹੋਏ ਅੱਖਾਂ ਦੇ ਅੱਗੇ ਨੰਬਰ 2, ਨੰਬਰ 2, ਨੰਬਰ 2। ਮੂੰਹ ਦੇ ਰਾਹੀਂ ਸਾਹ ਬਾਹਰ ਕਰਦੇ ਹੋਏ ਨੰਬਰ 1 ਅੱਖਾਂ ਦੇ ਅੱਗੇ, ਔਰ ਅੱਖਾਂ ਬੰਦ ਰੱਖਣੀਆਂ ਨੇ। ਨੰਬਰ 1, ਨੰਬਰ 1।
ਨੰਬਰ 3, 3। ਸਾਡੀਆਂ ਪਿਛਲੀਆਂ ਧਿਆਨ ਦੀਆਂ ਕਿਰਿਆਵਾਂ ਦੇ ਵਿੱਚ ਤੁਹਾਡੇ ਸਬਕੌਂਸ਼ੀਅਸ, ਜੋ ਤੁਹਾਡਾ ਬ੍ਰੇਨ ਹੈ, ਮਾਈਂਡ ਹੈ, ਉਹਨੂੰ ਪਤਾ ਹੈ ਕਿ ਜਦੋਂ ਵੀ ਨੰਬਰ 3 ਸੁਣਦਾ ਹੈ, ਤੁਹਾਡਾ ਸਰੀਰ, ਤੁਹਾਡਾ ਮਨ, ਤੁਹਾਡੀ ਸੋਚ ਪੂਰੀ ਤਰ੍ਹਾਂ ਆਰਾਮ ਦੀ ਮੁਦਰਾ ਵਿੱਚ ਚਲੀ ਜਾਂਦੀ ਹੈ। ਤੁਸੀਂ ਇਸ ਵੇਲੇ ਤੁਹਾਡਾ ਸਿਰ ਪੂਰੀ ਤਰ੍ਹਾਂ ਆਰਾਮਦਾਇਕ ਮੁਦਰਾ ਦੇ ਵਿੱਚ ਹੈ। ਤੁਹਾਡਾ ਮੱਥਾ ਬਿਨਾਂ ਕਿਸੇ ਤਣਾਅ ਤੋਂ ਹੈ। ਤੁਹਾਡਾ ਚਿਹਰਾ ਤਣਾਅ ਰਹਿਤ ਹੈ। ਤੁਹਾਡੀ ਧੌਣ ਪੂਰੀ ਤਰ੍ਹਾਂ ਤਣਾਅ ਰਹਿਤ ਹੈ। ਤੁਹਾਡੇ ਮੋਢੇ ਤਣਾਅ ਰਹਿਤ ਨੇ। ਤੁਹਾਡੀ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਤਣਾਅ ਤੋਂ ਪਰੇ ਹੈ। ਤੁਹਾਡੀਆਂ ਲੱਤਾਂ, ਤੁਹਾਡੇ ਗੋਡੇ, ਪਿੰਨੀਆਂ, ਤੁਹਾਡੇ ਗਿੱਟੇ, ਤੁਹਾਡੇ ਪੈਰ, ਤੁਸੀਂ ਸਿਰ ਤੋਂ ਪੈਰਾਂ ਤੱਕ ਤਣਾਅ ਤੋਂ ਪਰੇ ਹੋ। 2, 2, 2। ਜਦੋਂ ਵੀ ਤੁਹਾਡੀਆਂ ਅੱਖਾਂ ਦੇ ਸਾਹਮਣੇ 2 ਨੰਬਰ ਆਉਂਦਾ ਹੈ ਜਾਂ ਤੁਹਾਡੇ ਕੰਨਾਂ ਦੇ ਵਿੱਚ ਆਵਾਜ਼ ਆਉਂਦੀ ਹੈ 2, ਤੁਹਾਡਾ ਦਿਲ ਪੂਰੀ ਤਰ੍ਹਾਂ ਤਣਾਅ ਮੁਕਤ ਹੈ। ਤੁਹਾਨੂੰ ਸਾਹ ਵੀ ਬਹੁਤ ਸੌਖਾ ਆ ਰਿਹਾ। ਤੁਸੀਂ ਬੜੇ ਆਰਾਮ ਦੇ ਨਾਲ ਨੱਕ ਦੇ ਰਾਹੀਂ ਸਾਹ ਲੈ ਰਹੇ ਹੋ, ਮੂੰਹ ਦੇ ਰਾਹੀਂ ਸਾਹ ਬਾਹਰ ਕਰ ਰਹੇ ਹੋ। ਔਰ ਤੁਸੀਂ ਇਸ ਪਲ ਨੂੰ, ਇਸ ਸਮੇਂ ਨੂੰ, ਇਸ ਸਾਹ ਨੂੰ ਪੂਰੀ ਤਰ੍ਹਾਂ ਮਾਣ ਰਹੇ ਹੋ। ਇਸ ਪਲ ਦੇ ਵਿੱਚ ਤੁਹਾਡੀ ਜ਼ਿੰਦਗੀ ਬਹੁਤ ਖੂਬਸੂਰਤ ਹੈ ਤੇ ਤੁਹਾਨੂੰ ਇਹ ਪਤਾ ਹੈ ਕਿ ਆਉਂਦਾ ਹਰ ਇੱਕ ਪਲ ਤੁਹਾਡੀ ਜ਼ਿੰਦਗੀ ਦੇ ਲਈ ਬੇਹੱਦ ਖੂਬਸੂਰਤ ਹੈ। 1, 1, 1। ਤੁਸੀਂ ਜ਼ਿੰਦਗੀ ਦੇ ਵਿੱਚ ਨੰਬਰ 1 ਹੋ।
ਤੁਸੀਂ ਤੁਹਾਡੇ ਆਪਣੇ ਆਪ ਦੇ ਵਾਸਤੇ ਨੰਬਰ 1 ਹੋ। ਤੁਸੀਂ ਸਿਰ ਤੋਂ ਪੈਰਾਂ ਤਾਈਂ ਤਣਾਅ ਰਹਿਤ ਹੋ। ਤੁਸੀਂ ਪੂਰੀ ਤਰ੍ਹਾਂ ਤੁਹਾਡਾ ਦਿਲ, ਤੁਹਾਡਾ ਦਿਮਾਗ ਤਣਾਅ ਤੋਂ ਮੁਕਤ ਹੈ। ਤੇ ਤੁਸੀਂ ਜਦੋਂ ਵੀ ਨੰਬਰ 1 ਸੁਣੋਗੇ ਤਾਂ ਤੁਹਾਨੂੰ ਇੱਕਦਮ ਅਹਿਸਾਸ ਹੋਏਗਾ ਕਿ ਤੁਸੀਂ ਨੰਬਰ 1 ਹੋ। ਤੇ ਤੁਸੀਂ ਹਮੇਸ਼ਾ ਨਾ ਸਿਰਫ ਤੁਹਾਡੀ ਜ਼ਿੰਦਗੀ ਦੇ ਵਿੱਚ, ਸਗੋਂ ਹਰ ਇੱਕ ਮੁਕਾਮ ਦੇ ਉੱਤੇ ਨੰਬਰ 1 ਬਣਨ ਦੀ ਖੁਆਹਿਸ਼, ਨੰਬਰ 1 ਬਣਨ ਦੀ ਤਾਕਤ ਤੁਹਾਡੇ ਅੰਦਰ ਹਮੇਸ਼ਾ ਰਹੇਗੀ। ਮੈਂ ਹੁਣ ਇੱਕ ਵਾਰੀ ਫਿਰ ਤੋਂ ਕੁਝ ਨੰਬਰ ਬੋਲਾਂਗੀ। ਜਿਉਂ-ਜਿਉਂ ਤੁਸੀਂ ਇਹ ਨੰਬਰ ਸੁਣੋਗੇ, ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਜਾਓਗੇ। ਇਵੇਂ ਹੈ ਜਿਵੇਂ ਤੁਹਾਡੇ ਸਾਹਮਣੇ ਇੱਕ ਦਰਵਾਜ਼ਾ ਖੁੱਲ ਰਿਹਾ ਹੈ ਔਰ ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਡੂੰਘੇ ਜਾ ਰਹੇ ਹੋਵੋਗੇ। ਇਸ ਡੂੰਘਾਈ ਵਿੱਚ ਜਾਂਦੇ ਹੋਏ ਵੀ ਤੁਸੀਂ ਅਗਰ ਉੱਠਣਾ ਚਾਹੋ, ਅਗਰ ਅੱਖਾਂ ਖੋਲ੍ਹਣੀਆਂ ਚਾਹੋ, ਅੱਖਾਂ ਵੀ ਖੋਲ੍ਹ ਸਕਦੇ ਹੋ। ਅਗਰ ਜਾਗਣਾ ਚਾਹੋ, ਜਾਗ ਸਕਦੇ ਹੋ। ਅਗਰ ਉੱਠ ਕੇ ਕੁਝ ਕਰਨਾ ਹੋਵੇ, ਤੁਸੀਂ ਕਰ ਵੀ ਸਕਦੇ ਹੋ। ਅਗਰ ਤੁਹਾਨੂੰ ਕੋਈ ਆਵਾਜ਼ ਲਗਾ ਰਿਹਾ ਹੋਏਗਾ, ਤੁਸੀਂ ਉਹਦੀ ਵੀ ਜਵਾਬ ਦੇ ਸਕਦੇ ਹੋ। ਪਰ ਇਸ ਦੇ ਨਾਲ ਨਾਲ ਤੁਸੀਂ ਅਗਰ ਨਾ ਉੱਠੇ, ਨਾ ਜਵਾਬ ਦਿੱਤਾ, ਤਾਂ ਤੁਸੀਂ ਧਿਆਨ ਦੀ ਪੂਰੀ ਗਹਿਰਾਈ ਦੇ ਵਿੱਚ ਜਾਓਗੇ। 10, 9, 8, 7, 6, 5, 4, 3, 2, 1। ਤੁਸੀਂ ਧਿਆਨ ਦੀ ਗਹਿਰਾਈ ਦੇ ਵਿੱਚ ਹੋ। ਤੁਹਾਡਾ ਸਰੀਰ ਪੂਰੀ ਤਰ੍ਹਾਂ ਤਣਾਅ ਮੁਕਤ ਹੈ।
ਤੁਹਾਡੀ ਆਤਮਾ ਇਸ ਵੇਲੇ ਪੂਰੀ ਤਰ੍ਹਾਂ ਆਜ਼ਾਦ ਹੈ। ਉਹ ਇਸ ਵੇਲੇ ਜਿੱਥੇ ਵੀ ਚਾਹਵੇ ਤੁਹਾਨੂੰ ਲੈ ਕੇ ਜਾ ਸਕਦੀ ਹੈ। ਤੁਹਾਡੇ ਸਾਹਮਣੇ ਇੱਕ ਦਰਵਾਜ਼ਾ ਹੈ। ਦੋ ਕਦਮ ਅੱਗੇ, ਦੋ ਕਦਮ ਅੱਗੇ ਵਧਾਓ, ਉਸ ਦਰਵਾਜ਼ੇ ਨੂੰ ਖੋਲੋ ਤੇ ਇਸ ਦਰਵਾਜ਼ੇ ਦੇ ਅੱਗੇ ਤੁਹਾਡੀ ਮਨਪਸੰਦ ਜਗ੍ਹਾ ਹੈ, ਖੂਬਸੂਰਤ, ਸ਼ਾਂਤਮਈ, ਪਿਆਰ ਨਾਲ ਭਰੀ ਹੋਈ, ਖੁਸ਼ੀਆਂ ਦੇ ਨਾਲ ਭਰੀ ਹੋਈ। ਅੱਗੇ ਵਧੋ, ਤਿੰਨ ਕਦਮ ਹੋਰ। ਉਸ ਕਮਰੇ ਵਿੱਚ ਕੋਈ ਹੈ? ਦੋ ਕਦਮ ਹੋਰ ਔਰ ਤੁਹਾਡੇ ਸਾਹਮਣੇ ਤੁਸੀਂ ਹੋ। ਤੁਸੀਂ ਆਪਣੇ ਆਪ ਨੂੰ ਦੇਖ ਕੇ ਬੇਹੱਦ ਹੈਰਾਨ ਵੀ ਹੋ, ਖੁਸ਼ ਵੀ ਹੋ, ਕਿਉਂਕਿ ਤੁਹਾਡਾ ਇਹ ਆਪਣਾ ਆਪ ਬੇਹੱਦ ਖੁਸ਼, ਬੇਹੱਦ ਸਿਹਤਮੰਦ, ਬੇਹੱਦ ਸਫਲ, ਬੇਹੱਦ ਹਰ ਚੀਜ਼ ਦੇ ਵਿੱਚ ਬੇਹੱਦ ਹੈ। ਜੋ ਵੀ ਕੁਝ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਜੋ ਵੀ ਕੁਝ ਤੁਸੀਂ ਸੋਚਿਆ ਹੋਇਆ, ਤੁਹਾਡੇ ਆਪਣੇ ਆਪ ਦੇ ਕੋਲ ਇਹ ਸਾਰਾ ਕੁਝ ਹੈ। ਤੁਹਾਡਾ ਆਪਣਾ ਆਪ ਤੁਹਾਡੇ ਮੋਢੇ ਉੱਤੇ ਹੱਥ ਰੱਖਦਾ ਔਰ ਤੁਹਾਨੂੰ ਇਉਂ ਮਹਿਸੂਸ ਹੋ ਰਿਹਾ ਜਿਵੇਂ ਉਸ ਹੱਥ ਦੇ ਰਾਹੀਂ ਉਹਨਾਂ ਦੀ ਊਰਜਾ ਤੁਹਾਡੇ ਕੋਲ ਪਹੁੰਚ ਰਹੀ ਹੈ। ਤੁਸੀਂ ਆਪਣੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਰਹੇ ਹੋ। ਇੰਨਾ ਜ਼ਿਆਦਾ ਪਿਆਰ ਸ਼ਾਇਦ ਅੱਜ ਤੱਕ ਤੁਸੀਂ ਜ਼ਿੰਦਗੀ ਵਿੱਚ ਕਦੇ ਮਾਣਿਆ ਨਹੀਂ, ਜਿਹੜਾ ਪਿਆਰ ਤੁਹਾਨੂੰ ਸਿਰਫ ਇੱਕ ਹੱਥ ਦੇ ਅਹਿਸਾਸ ਨਾਲ ਮਿਲ ਰਿਹਾ।
ਤੁਸੀਂ ਬਿਨਾਂ ਕੁਝ ਬੋਲਿਆਂ ਸਭ ਕੁਝ ਸਮਝ ਰਹੇ ਹੋ। ਤੁਹਾਡੇ ਅੰਦਰ ਜਿੰਨੀਆਂ ਵੀ ਲਾਲਸਾਵਾਂ ਸਨ, ਉਹ ਸਭ ਮੁੱਕ ਚੁੱਕੀਆਂ ਨੇ। ਤੁਹਾਨੂੰ ਅਹਿਸਾਸ ਹੋ ਚੁੱਕਿਆ ਕਿ ਜੋ ਵੀ ਤੁਸੀਂ ਚਾਹੁੰਦੇ ਹੋ, ਉਹ ਤੁਹਾਡੇ ਕੋਲ ਹੈ। ਹਰ ਖੁਸ਼ੀ, ਸਿਹਤ, ਪਿਆਰ, ਆਪਣਾ ਆਪ, ਸਫਲਤਾ, ਚੰਗਿਆਈ, ਚੰਗੀ ਸੋਚ, ਸਕਾਰਾਤਮਕ ਸੋਚ, ਅਗਾਂਹ ਵਧਣ ਦੀ ਇੱਕ ਅਜਿਹੀ ਮਿੱਠੀ ਅੱਗ ਜਿਹੜੀ ਕਦੇ ਵੀ ਬੁਝੇਗੀ ਨਹੀਂ। ਬਿਨਾਂ ਕੁਝ ਬੋਲਿਆਂ ਤੁਸੀਂ ਢੇਰ ਸਾਰੀਆਂ ਗੱਲਾਂ ਕਰ ਚੁੱਕੇ ਹੋ ਤੇ ਫਿਰ ਉੱਥੇ ਖੜੇ ਤੁਹਾਡੇ ਅੰਦਰੋਂ ਜਿਵੇਂ ਆਵਾਜ਼ ਆਈ, ਸਮਾਂ ਹੋ ਚੁੱਕਾ ਹੈ। ਔਰ ਨਾਲ ਦੀ ਨਾਲ ਤੁਹਾਡਾ ਦੂਸਰਾ ਆਪਣਾ ਆਪ ਤੁਹਾਡੇ ਮੋਢੇ ਤੋਂ ਆਪਣਾ ਹੱਥ ਪਰੇ ਕਰਦਾ ਔਰ ਤੁਸੀਂ ਨਜ਼ਰਾਂ ਦੇ ਨਾਲ ਗੱਲ ਕਰਕੇ, ਅਲਵਿਦਾ ਕਹਿ ਕੇ ਦਰਵਾਜ਼ੇ ਵੱਲ ਨੂੰ ਤੁਰਦੇ ਹੋ। ਦਰਵਾਜ਼ਾ ਤੁਹਾਡੇ ਅੱਗੇ ਹੈ। ਇਸ ਦਰਵਾਜ਼ੇ ਤੋਂ ਬਾਹਰ ਆਓ। ਤੁਸੀਂ ਪੂਰੀ ਤਰ੍ਹਾਂ ਊਰਜਾ ਦੇ ਨਾਲ ਭਰੇ ਹੋਏ ਹੋ। ਤੁਹਾਡੇ ਅੰਦਰ ਇੱਕ ਅਲੌਕਿਕ ਖੁਸ਼ੀ ਹੈ। ਤੁਹਾਡੇ ਦਿਲ ਨੂੰ, ਤੁਹਾਡੀ ਸੋਚ ਨੂੰ ਪਤਾ ਹੈ ਕਿ ਤੁਸੀਂ ਜੋ ਕੁਝ ਵੀ ਚਾਹੁੰਦੇ ਸੀ, ਤੁਹਾਨੂੰ ਉਹ ਪ੍ਰਾਪਤ ਹੋ ਚੁੱਕਾ ਹੈ। ਤੁਹਾਡੀ ਜ਼ਿੰਦਗੀ ਬਿਹਤਰ ਹੋ ਰਹੀ ਹੈ, ਬਿਹਤਰ ਹੋ ਚੁੱਕੀ ਹੈ ਤੇ ਬਿਹਤਰ ਹੁੰਦੀ ਜਾਏਗੀ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਜੋ ਵੀ ਹਾਸਲ ਕਰਨਾ ਹੈ, ਤੁਹਾਨੂੰ ਹਾਸਲ ਕਰਨ ਦੇ ਵਾਸਤੇ ਕੋਈ ਭੱਜ ਨੱਠ ਨਹੀਂ ਕਰਨੀ ਪਏਗੀ, ਕਿਉਂਕਿ ਉਹ ਸਭ ਤੁਹਾਡੇ ਸਾਹਮਣੇ, ਤੁਹਾਡੇ ਅੱਗੇ ਆਪਣੇ ਆਪ ਆਉਂਦਾ ਜਾਏਗਾ।
ਤੁਹਾਡੇ ਅੰਦਰ ਇਹ ਵਿਸ਼ਵਾਸ ਪੂਰੀ ਤਰ੍ਹਾਂ ਪੱਕਾ ਹੋ ਚੁੱਕਾ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਕਿ ਇਹ ਇਉਂ ਹੀ ਹੈ। ਤੁਹਾਡੀ ਸਿਹਤ ਪੂਰੀ ਤਰ੍ਹਾਂ ਠੀਕ ਹੈ। ਤੁਸੀਂ ਮਾਨਸਿਕ, ਸਰੀਰਕ, ਆਤਮਿਕ, ਊਰਜਾਤਮਕ ਰੂਪ ਦੇ ਵਿੱਚ ਸਿਹਤਮੰਦ ਹੋ ਔਰ ਤੁਹਾਡਾ ਦਿਲ ਖੁਸ਼ ਹੈ। ਤੁਸੀਂ ਆਪਣੇ ਆਪ ਨੂੰ ਦੱਸਦੇ ਹੋ, ਮੈਂ ਵੀ, ਮੈਂ ਵੀ, ਮੈਂ ਵੀ। ਔਰ ਇਸ ਦੇ ਨਾਲ ਤੁਸੀਂ ਡੂੰਘੇ ਨੱਕ ਦੇ ਰਾਹੀਂ ਡੂੰਘਾ ਸਾਹ ਭਰਦੇ ਹੋ ਔਰ ਮੂੰਹ ਦੇ ਰਾਹੀਂ ਸਾਹ ਬਾਹਰ ਕਰਦੇ ਹੋ। ਤੇ ਇਹ ਸਾਹ ਇਵੇਂ ਨੇ ਜਿਵੇਂ ਤੁਹਾਡੇ ਅੰਦਰ ਤੁਹਾਡੀ ਇਸ ਸੱਚਾਈ ਨੂੰ ਪੱਕਾ ਕਰਦੇ ਪਏ ਨੇ। ਇੱਕ ਵਾਰੀ ਫਿਰ ਤੋਂ ਇਹ ਸਾਹ ਭਰੋ, ਇੱਕ ਵਾਰੀ ਫਿਰ, ਇੱਕ ਸਾਹ ਹੋਰ ਔਰ ਇੱਕ ਹੋਰ ਡੂੰਘਾ ਸਾਹ ਨੱਕ ਦੇ ਰਾਹੀਂ ਲੈਂਦੇ ਹੋਏ ਮੂੰਹ ਦੇ ਰਾਹੀਂ ਸਾਹ ਨੂੰ ਬਾਹਰ ਕਰੋ। ਇਸ ਤੋਂ ਅੱਗੇ ਮੈਂ ਗਿਣਤੀ ਕਰਾਂਗੀ ਤੇ ਜਦੋਂ ਇਹ ਗਿਣਤੀ ਮੁੱਕੇਗੀ ਉਸ ਵੇਲੇ ਤੁਸੀਂ ਧਿਆਨ ਦੀਆਂ ਇਹਨਾਂ ਗਹਿਰਾਈਆਂ ਦੇ ਵਿੱਚੋਂ ਵਾਪਸ ਆਪਣੀ ਜ਼ਿੰਦਗੀ ਦੇ ਵਿੱਚ ਆਉਂਗੇ, ਪਰ ਤੁਹਾਨੂੰ ਪਤਾ ਕਿ ਤੁਹਾਡੀ ਜ਼ਿੰਦਗੀ ਬਦਲ ਚੁੱਕੀ ਹੈ। ਇੱਕ, ਇਹ ਆਰਾਮ, ਇਹ ਤਣਾਅ ਮੁਕਤ ਹੋਣਾ ਹੁਣ ਤੁਹਾਡਾ ਸੁਭਾਅ ਹੈ। 2, ਖੁਸ਼ੀ ਤੁਹਾਡੇ ਅੰਦਰ ਰਹਿਣ ਵਾਲਾ ਸਦੀਵੀ ਅਹਿਸਾਸ ਹੈ। 3, ਸਿਹਤ ਤੁਹਾਡੀ ਅਜ਼ੀਜ਼ ਦੋਸਤ ਹੈ। 4, ਸਫਲਤਾ ਤੁਹਾਡਾ ਹੀ ਨਾਮ ਹੈ। 5, ਤੁਹਾਡੀ ਜ਼ਿੰਦਗੀ ਬੇਹੱਦ ਖੂਬਸੂਰਤ ਹੈ। 5, ਤੇ ਤੁਸੀਂ ਵਾਪਸ ਧਿਆਨ ਦੀਆਂ ਗਹਿਰਾਈਆਂ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕਦਮ ਰੱਖੋ ਤੇ ਆਪਣੀ ਇਸ ਖੂਬਸੂਰਤ ਜ਼ਿੰਦਗੀ ਨੂੰ ਮਾਣੋ। ਧੰਨਵਾਦ।